ਸੰਤ ਜਰਨੈਲ ਸਿੰਘ ਵਰਗਾ ਧਰਮੀ ਬੰਦਾ ਮੈਨੂੰ ਅੱਸੀ ਸਾਲ ਦੀ ਉਮਰ 'ਚ ਮੈਂ ਨਹੀਂ ਕੋਈ ਦੇਖਿਆ। ਉਹਦੇ ਜਿਹੜੇ ਅਹ, ਕਿਰਦਾਰ ਸੀ, ਉਹ ਬਹੁਤ ਵੱਡਾ ਕਿਰਦਾਰ ਸੀ, ਜਿਹੜੇ ਬਹੁਤ ਘੱਟ ਬੰਦਿਆਂ 'ਚ ਹੁੰਦਾ ਹੈ। ਕੰਗਨਾ ਰਣੌਤ ਵਰਗੀ ਅਹ, ਲੜਕੀ ਨੇ ਐਮਪੀ ਬਣ ਗਏ, ਪਰ ਉਹਨਾਂ ਨੂੰ ਅਕਲ ਨਹੀਂ ਆਈ ਹਾਲੇ ਤੱਕ। ਮੈਂ ਸਖਤ ਲਫ਼ਜ਼ਾਂ ਵਿੱਚ ਕੰਗਨਾ ਰਣੌਤ ਨੂੰ ਕਹਿੰਦਾ ਕਿ ਇਹ ਜਿਹੇ ਬਿਆਨ ਦੇਣ ਤੋਂ ਬਾਜ਼ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ। ਮੈਂ ਕੱਲ ਦਾ ਕੰਗਨਾ ਰਣੌਤ ਦਾ ਬਿਆਨ ਸੁਣ ਰਿਹਾ ਵਾਂ, ਜਿਹੜਾ ਨੇ ਉਹਨਾਂ ਨੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਬਾਰੇ ਲਫ਼ਜ਼ਾਂ ਦੀ ਵਰਤੋਂ ਕੀਤੀ ਹੈ। ਸੰਤ ਜਰਨੈਲ ਸਿੰਘ ਵਰਗਾ ਧਰਮੀ ਬੰਦਾ ਮੈਨੂੰ ਅੱਸੀ ਸਾਲ ਦੀ ਉਮਰ 'ਚ ਮੈਂ ਨਹੀਂ ਕੋਈ ਦੇਖਿਆ, ਜਿਹੜਾ ਬਚਨ ਦਾ ਪੂਰਾ ਸੀ। ਜੋ ਅਰਦਾਸ ਕੀਤੀ, ਉਹ ਪੂਰੀ ਕੀਤੀ। ਭਾਵੇਂ ਖਿਆਲਾਤ ਮੇਰੇ ਬਹੁਤੇ ਨਹੀਂ ਸੀ ਮਿਲਦੇ, ਪਰ ਉਹਦੇ ਜਿਹੜੇ ਅਹ, ਕਿਰਦਾਰ ਸੀ, ਉਹ ਬਹੁਤ ਵੱਡਾ ਕਿਰਦਾਰ ਸੀ, ਜਿਹੜੇ ਬਹੁਤ ਘੱਟ ਬੰਦਿਆਂ 'ਚ ਹੁੰਦਾ ਹੈ। ਕੰਗਨਾ ਰਣੌਤ ਵਰਗੀ ਅਹ, ਲੜਕੀ ਨੇ ਐਮਪੀ ਬਣ ਗਏ, ਪਰ ਉਹਨਾਂ ਨੂੰ ਅਕਲ ਨਹੀਂ ਆਈ ਹਾਲੇ ਤੱਕ ਬਈ ਕਿਸ ਇਸ ਸ਼ਖਸ ਬਾਰੇ ਕਿਹੜੇ ਲਫ਼ਜ਼ਾਂ ਦੀ ਵਰਤੋਂ ਕਰਨੀ ਹੈ, ਨਹੀਂ ਕਰਨੀ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਬਾਹਰੋਂ ਆ ਕੇ ਕਰਨ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਆਪਣੀ ਸਟੇਟ ਦੇ ਵਿੱਚ ਆਤੰਕ ਫੈਲਾਣ ਔਰ ਜ਼- ਜ਼ੁਲਮ ਔਰ ਜ਼ਬਰ ਕਰਨ। ਸੰਤ ਜਰਨੈਲ ਸਿੰਘ ਨੇ ਇੱਕ ਧਾਰਮਿਕ ਬਿਰਤੀ ਵਾਲਾ ਸੀ। ਉਹ ਆਪਣੀ ਕੌਮ ਨੂੰ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ, ਪਰ ਸਮੇਂ ਦੀ ਸਰਕਾਰ ਨੇ ਉਹਦੀ ਪਰਸਨੈਲਿਟੀ ਨੂੰ ਪਛਾਣ ਲਿਆ ਸੀ। ਉਹ ਇਹ ਜਿਹੀ ਪਰਸਨੈਲਿਟੀ ਨੂੰ ਸਿੱਖ ਕੌਮ 'ਚ ਨਹੀਂ ਸੀ ਰਹਿਣ ਦੇਣਾ ਚਾਹੁੰਦੇ, ਜਿਹਦੇ ਕਰਕੇ ਉਹਦੀ ਸ਼ਹਾਦਤ ਹੋਈ। ਮੈਂ ਸਖਤ ਲਫ਼ਜ਼ਾਂ ਵਿੱਚ ਕੰਗਨਾ ਰਣੌਤ ਨੂੰ ਕਹਿੰਦਾ ਕਿ ਇਹ ਜਿਹੇ ਬਿਆਨ ਦੇਣ ਤੋਂ ਬਾਜ਼ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ। ਅਸੀਂ ਜ਼ਬਰਦਸਤ ਮੁਜ਼ਾਹਰਾ ਸਾਨੂੰ ਜਦ ਵੀ ਮੌਕਾ ਮਿਲੇਗਾ ਤੇਰੇ ਖਿਲਾਫ ਕਰਾਂਗੇ। ਔਰ ਮੈਂ ਉਮੀਦ ਕਰਦਾ ਕਿ ਬੀਜੇਪੀ ਔਰ ਉਹਨਾਂ ਦੀ ਸਰਕਾਰ ਉਸਦੇ ਕੋਲੋਂ ਇਹਨਾਂ ਲਫ਼ਜ਼ਾਂ ਦੀ ਵਾਪਸੀ ਕਰਵਾਏਗੀ। ਸੰਤ ਜਰਨੈਲ ਸਿੰਘ ਵਰਗਾ ਧਰਮੀ ਬੰਦਾ ਮੈਨੂੰ ਅੱਸੀ ਸਾਲ ਦੀ ਉਮਰ 'ਚ ਮੈਂ ਨਹੀਂ ਕੋਈ ਦੇਖਿਆ। ਉਹਦੇ ਜਿਹੜੇ ਅਹ, ਕਿਰਦਾਰ ਸੀ, ਉਹ ਬਹੁਤ ਵੱਡਾ ਕਿਰਦਾਰ ਸੀ, ਜਿਹੜੇ ਬਹੁਤ ਘੱਟ ਬੰਦਿਆਂ 'ਚ ਹੁੰਦਾ ਹੈ। ਕੰਗਨਾ ਰਣੌਤ ਵਰਗੀ ਅਹ, ਲੜਕੀ ਨੇ ਐਮਪੀ ਬਣ ਗਏ, ਪਰ ਉਹਨਾਂ ਨੂੰ ਅਕਲ ਨਹੀਂ ਆਈ ਹਾਲੇ ਤੱਕ। ਮੈਂ ਸਖਤ ਲਫ਼ਜ਼ਾਂ ਵਿੱਚ ਕੰਗਨਾ ਰਣੌਤ ਨੂੰ ਕਹਿੰਦਾ ਕਿ ਇਹ ਜਿਹੇ ਬਿਆਨ ਦੇਣ ਤੋਂ ਬਾਜ਼ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ।
ਮੈਂ ਕੱਲ੍ਹ ਦਾ ਕੰਗਨਾ ਰਣੌਤ ਦਾ ਬਿਆਨ ਸੁਣ ਰਿਹਾ ਵਾਂ, ਜਿਹੜਾ ਨੇ ਉਹਨਾਂ ਨੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਬਾਰੇ ਲਫ਼ਜ਼ਾਂ ਦੀ ਵਰਤੋਂ ਕੀਤੀ ਹੈ। ਸੰਤ ਜਰਨੈਲ ਸਿੰਘ ਵਰਗਾ ਧਰਮੀ ਬੰਦਾ ਮੈਨੂੰ ਅੱਸੀ ਸਾਲ ਦੀ ਉਮਰ 'ਚ ਮੈਂ ਨਹੀਂ ਕੋਈ ਦੇਖਿਆ, ਜਿਹੜਾ ਬਚਨ ਦਾ ਪੂਰਾ ਸੀ। ਜੋ ਅਰਦਾਸ ਕੀਤੀ, ਉਹ ਪੂਰੀ ਕੀਤੀ। ਭਾਵੇਂ ਖਿਆਲਾਤ ਮੇਰੇ ਬਹੁਤੇ ਨਹੀਂ ਸੀ ਮਿਲਦੇ, ਪਰ ਉਹਦੇ ਜਿਹੜੇ ਅਹ, ਕਿਰਦਾਰ ਸੀ, ਉਹ ਬਹੁਤ ਵੱਡਾ ਕਿਰਦਾਰ ਸੀ, ਜਿਹੜੇ ਬਹੁਤ ਘੱਟ ਬੰਦਿਆਂ 'ਚ ਹੁੰਦਾ ਹੈ। ਕੰਗਨਾ ਰਣੌਤ ਵਰਗੀ ਅਹ, ਲੜਕੀ ਨੇ ਐਮਪੀ ਬਣ ਗਏ, ਪਰ ਉਹਨਾਂ ਨੂੰ ਅਕਲ ਨਹੀਂ ਆਈ ਹਾਲੇ ਤੱਕ ਵੀ ਕਿਸ ਇਸ ਸ਼ਖਸ ਬਾਰੇ ਕਿਹੜੇ ਲਫ਼ਜ਼ਾਂ ਦੀ ਵਰਤੋਂ ਕਰਨੀ ਹੈ, ਨਹੀਂ ਕਰਨੀ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਬਾਹਰੋਂ ਆ ਕੇ ਕਰਨ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਆਪਣੀ ਸਟੇਟ ਦੇ ਵਿੱਚ ਆਤੰਕ ਫੈਲਾਉਣ ਔਰ ਜ਼- ਜ਼ੁਲਮ ਔਰ ਜ਼ਬਰ ਕਰਨ। ਸੰਤ ਜਰਨੈਲ ਸਿੰਘ ਨੇ ਇੱਕ ਧਾਰਮਿਕ ਬਿਰਤੀ ਵਾਲਾ ਸੀ। ਉਹ ਆਪਣੀ ਕੌਮ ਨੂੰ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ, ਪਰ ਸਮੇਂ ਦੀ ਸਰਕਾਰ ਨੇ ਉਹਦੀ ਪਰਸਨੈਲਿਟੀ ਨੂੰ ਪਛਾਣ ਲਿਆ ਸੀ। ਉਹ ਇਹ ਜਿਹੀ ਪਰਸਨੈਲਿਟੀ ਨੂੰ ਸਿੱਖ ਕੌਮ 'ਚ ਨਹੀਂ ਸੀ ਰਹਿਣ ਦੇਣਾ ਚਾਹੁੰਦੇ, ਜਿਹਦੇ ਕਰਕੇ ਉਹਦੀ ਸ਼ਹਾਦਤ ਹੋਈ। ਮੈਂ ਸਖਤ ਲਫ਼ਜ਼ਾਂ ਵਿੱਚ ਕੰਗਨਾ ਰਣੌਤ ਨੂੰ ਕਹਿੰਦਾ ਕਿ ਇਹ ਜਿਹੇ ਬਿਆਨ ਦੇਣ ਤੋਂ ਬਾਜ਼ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ। ਅਸੀਂ ਜ਼ਬਰਦਸਤ ਮੁਜ਼ਾਹਰਾ ਸਾਨੂੰ ਜਦ ਵੀ ਮੌਕਾ ਮਿਲੇਗਾ, ਤੇਰੇ ਖਿਲਾਫ ਕਰਾਂਗੇ। ਔਰ ਮੈਂ ਉਮੀਦ ਕਰਦਾ ਕਿ ਬੀਜੇਪੀ ਔਰ ਉਹਨਾਂ ਦੀ ਸਰਕਾਰ ਉਸਦੇ ਕੋਲੋਂ ਇਹਨਾਂ ਲਫ਼ਜ਼ਾਂ ਦੀ ਵਾਪਸੀ ਕਰਵਾਏਗੀ।